ਰੁੜਕਾ ਕਲਾਂ ਵਿਖੇ ਤੀਆਂ ਸੱਭਿਆਚਾਰਕ ਕਮੇਟੀ ਵੱਲੋਂ ਅੱਜ ਤੀਆਂ ਦੇ ਤਿਉਹਾਰ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਉਦਘਾਟਨ ਸਾਬਕਾ ਸਰਪੰਚ ਗੁਰਵਿੰਦਰ ਸਿੰਘ ਲੰਬੜਦਾਰ, ਕੁਲਵਿੰਦਰ ਸਿੰਘ ਸੰਧੂ ਅਤੇ ਡਾਕਟਰ ਲੇਖਰਾਮ ਲਵਲੀ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਹਨਾਂ ਤੋਂ ਇਲਾਵਾ ਬੂਟਾ ਰਾਮ ਘਈ ਜੀ, ਮਨਜੀਤ ਸਿੰਘ ਸੰਧੂ, ਗੁਰਿੰਦਰ ਸਿੰਘ ਸੰਧੂ, ਜੀਵਨ ਲਾਲ ਸਾਬਕਾ ਸਰਪੰਚ, ਹਰਪਾਲ ਸਿੰਘ ਸੰਧੂ ਵਿਸ਼ੇਸ਼ ਮਹਿਮਾਨਾਂ ਵਜੋਂ ਹਾਜ਼ਰ ਹੋਏ। ਇਸ ਮੌਕੇ ਤੇ ਨਗਰ ਨਿਵਾਸੀ ਬੀਬੀਆਂ, ਮੁਟਿਆਰਾਂ ਤੇ ਬੱਚੀਆਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ। ਸਵੇਰੇ ਧਾਰਮਿਕ ਰਸਮਾਂ ਨਿਭਾਉਣ ਤੋਂ ਬਾਅਦ ਬੀਬੀਆਂ ਵੱਲੋਂ ਬਾਅਦ ਦੁਪਹਿਰ ਬੜੇ ਚਾਵਾਂ ਦੇ ਨਾਲ ਬੋਲੀਆਂ, ਗੀਤ ਅਤੇ ਸੁਹਾਗ ਗਾਏ ਗਏ, ਗਿੱਧਾ ਪਾਇਆ ਗਿਆ। ਬੀਬੀਆਂ ਨੇ ਪੁਰਾਤਨ ਸ਼ੈਲੀ ਵਿੱਚ ਗਿੱਧਾ ਅਤੇ ਬੋਲੀਆਂ ਪਾਈਆਂ। ਇਸ ਮੌਕੇ ਤੇ ਬੋਲਦਿਆਂ ਗੁਰਵਿੰਦਰ ਸਿੰਘ ਸਾਬਕਾ ਸਰਪੰਚ ਅਤੇ ਡਾਕਟਰ ਲੇਖਰਾਮ ਲਵਲੀ ਜੀ ਨੇ ਕਿਹਾ ਕਿ ਇਹੋ ਜਿਹੇ ਤਿਉਹਾਰ ਜਿੱਥੇ ਸਾਨੂੰ ਸਾਡੇ ਵਿਰਸੇ ਨਾਲ ਜੋੜਦੇ ਹਨ, ਉੱਥੇ ਸਾਡੀਆਂ ਬੱਚੀਆਂ ਭੈਣਾਂ ਨੂੰ ਰਲ ਮਿਲ ਕੇ ਬੈਠਣ ਅਤੇ ਹੱਸਣ ਖੇਡਣ ਦਾ ਸਮਾਂ ਦਿੰਦੇ ਹਨ, ਜੋ ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਇਹੋ ਜਿਹੇ ਤਿਉਹਾਰ ਸਾਨੂੰ ਬਿਨਾਂ ਕਿਸੇ ਭੇਦਭਾਵ ਦੇ ਸਭ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ। ਇਸ ਮੌਕੇ ਤੇ ਕਮੇਟੀ ਮੈਂਬਰ ਬੀਬੀਆਂ ਨੇ ਸਮੂਹ ਸਹਿਯੋਗੀ ਸੱਜਣਾਂ ਦਾ ਧੰਨਵਾਦ। ਤੀਆਂ ਸੱਭਿਆਚਾਰਕ ਕਮੇਟੀ ਵੱਲੋਂ ਤੀਆਂ ਦਾ ਤਿਉਹਾਰ ਹਰ ਸਾਲ ਬੜੇ ਚਾਵਾਂ ਦੇ ਨਾਲ ਮਨਾਇਆ ਜਾਂਦਾ ਹੈ, ਜਿਸ ਵਿੱਚ ਸਮੂਹ ਨਗਰ ਨਿਵਾਸੀਆਂ ਵੱਲੋਂ ਭਰਪੂਰ ਸਹਿਯੋਗ ਦਿੱਤਾ ਜਾਂਦਾ ਹੈ। ਇਸ ਮੌਕੇ ਤੇ ਬੀਬੀ ਦਾਸੋ, ਸੱਤਿਆ ਦੇਵੀ, ਜਸਵਿੰਦਰ ਕੌਰ, ਸ਼ਿੰਦੋ, ਰਾਜ ਰਾਣੀ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਔਰਤਾਂ ਅਤੇ ਬੱਚੀਆਂ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰੁੜਕਾ ਕਲਾਂ ਪੱਤੀ ਰਾਵਲ ਕੀ ਵਿਖੇ ਚੌਥਾ ਤੀਆਂ ਦਾ ਮੇਲਾ ਲਗਾਇਆ ਜਾ ਰਿਹਾ, ਜੋ ਕਿ ਸਾਰੇ ਪਿੰਡ ਦੀ ਸਹਿਯੋਗ ਦੇ ਨਾਲ, ਪੰਚਾਇਤ ਮੈਂਬਰਾਂ ਦੇ ਸਹਿਯੋਗ ਦੇ ਨਾਲ ਇਹ ਬੀਬੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਸਾਲ ਵੀ ਅੱਜ ਤੇ ਕੱਲ੍ਹ 5 ਤਰੀਕ ਤੇ 6 ਤਰੀਕ ਨੂੰ ਪਿੰਡ ਰੁੜਕਾ ਕਲਾਂ ਵਿਖੇ ਪੱਤੀ ਰਾਵਲ ਕੀ ਇੰਦਰ ਦੀ ਚੱਕੀ ਦੇ ਲਾਗੇ ਤੀਆਂ ਦਾ ਮੇਲਾ ਲਗਾਇਆ ਜਾ ਰਿਹਾ। ਸੋ ਸਭ ਸੰਗਤਾਂ ਨੂੰ ਬੇਨਤੀ ਆ ਕਿ ਇਸ ਮੇਲੇ ਦੇ ਵਿੱਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ। ਇਹ ਲੜਕੀਆਂ ਦਾ ਤਿਉਹਾਰ ਆ, ਜੋ ਕਿ ਸਾਉਣ ਦੇ ਮਹੀਨੇ ਦੇ ਵਿੱਚ ਵਿਆਹੀਆਂ ਹੋਈਆਂ ਜਿਹੜੀਆਂ ਉਹ ਆਪਣੇ ਪੇਕੇ ਆਉਂਦੀਆਂ ਤੇ ਆਪਣੀਆਂ ਸਹੇਲੀਆਂ ਦੇ ਨਾਲ ਨਾਲ ਰਲ ਕੇ ਹਾਸਾ ਠੱਠਾ ਕਰਕੇ, ਪੀਂਘਾਂ ਝੂਟ ਕੇ ਇਸ ਮੇਲੇ ਨੂੰ ਮਨਾਉਂਦੀਆਂ। ਮੈਂ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਮੇਲੇ ਦੇ ਵਿੱਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਵੇਂ ਤੀਆਂ ਦਾ ਤਿਉਹਾਰ, ਜੋ ਕਿ ਸਹੁਰਿਆਂ ਤੋਂ ਆ ਕੇ ਲੜਕੀਆਂ ਆਪਣੇ ਪੇਕੇ ਘਰ ਦੇ ਵਿੱਚ ਮਨਾਇਆ ਕਰਦੀਆਂ, ਉਹ ਤਿਉਹਾਰ ਦੇ ਵਿੱਚ ਅੱਜ ਸ਼ਾਮਲ ਹੋ ਕੇ ਬੜਾ ਮਨ ਖੁਸ਼ ਹੋਇਆ। ਸਾਡੀਆਂ ਮਾਵਾਂ, ਭੈਣਾਂ, ਛੋਟੀਆਂ ਬੱਚੀਆਂ, ਧੀਆਂ ਜਿਹੜੀਆਂ ਕਿ ਇਸ ਤਿਉਹਾਰ ਨੂੰ ਮਨਾ ਰਹੀਆਂ ਆ, ਇਹ ਬਹੁਤ ਖੁਸ਼ੀ ਵਾਲੀ ਗੱਲ ਆ। ਇਸ ਦੇ ਨਾਲ ਆਪਣਾ ਭਾਈਚਾਰਾ ਜਿਹੜਾ ਉਹ ਬਹੁਤ ਮਜ਼ਬੂਤ ਹੁੰਦਾ। ਸਾਡੇ ਤਿਉਹਾਰ ਜਿਹੜੇ ਆ ਉਹ ਸਭ ਧਰਮਾਂ ਦੇ ਸਾਂਝੇ ਆ। ਪਿੰਡ ਦੇ ਵਿੱਚ ਜਿਹੜੀ ਆ ਇਹ ਖੁਸ਼ੀ ਆ ਇਸ ਗੱਲੋਂ ਕਿ ਇੱਥੇ ਹਰ ਤਿਉਹਾਰ ਜਿਹੜਾ ਆ ਉਹ ਸਭ ਭਾਈਚਾਰੇ ਵੱਲੋਂ ਮਿਲ ਕੇ ਮਨਾਇਆ ਜਾਂਦਾ ਹੈ। ਸੋ ਇੱਥੇ ਅੱਜ ਪਹੁੰਚੇ ਹੋਏ ਆ, ਬੜੀ ਖੁਸ਼ੀ ਵਾਲੀ ਗੱਲ ਵਾ। ਸੋ ਇਹਨਾਂ ਮੈਂ ਬੀਬੀਆਂ ਨੂੰ, ਆਪਣੀਆਂ ਭੈਣਾਂ ਨੂੰ, ਮਾਤਾਵਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਹਾਂ। ਇਹੋ ਜਿਹੀਆਂ ਤਿਉਹਾਰ ਜਿਹੜੇ ਆ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤਾਂ ਕਿ ਸਾਡੇ ਪਿੰਡ ਦੀ ਏਕਤਾ ਦੀ ਭਾਵਨਾ ਬਣੀ ਰਹੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਮਈਆ ਦੀ ਕਿਤਾਬਾਂ ਵਿੱਚ ਨਾਂ ਬੋਲਦਾ, ਮੇਰੀ ਮਈਆ ਦੀ ਕਿਤਾਬਾਂ ਵਿੱਚ ਨਾਂ ਬੋਲਦਾ, ਮੇਰੀ ਰਾਣੀ ਦੀ ਕਿਤਾਬਾਂ ਵਿੱਚ ਨਾਂ
ਪਤਾ ਨਹੀਂ ਕਿਹੜੇ ਵੇਲੇ ਆ ਜਾਣੀ, ਪਰੇ ਹੋ ਜਾ।
ਪੁੱਤ ਜੰਮਿਆ, ਬਾਕੀ ਚੜ੍ਹਿਆ। ਪੁੱਤ ਜੰਮਿਆ, ਚੰਦ ਧਰਤੀਆਂ ਦੇ ਅੰਦਰ ਕਰ ਪੁੱਤ ਜੰਮਿਆ, ਬਾਪੂ ਲੱਖੀਆਂ ਦੇ ਸੰਗਣ ਫੜਾਵੇ। ਵੀਰ ਘਰ ਪੁੱਤ ਜੰਮਿਆ, ਚੰਦ ਚੜ੍ਹਿਆ ਬਾਪ ਦੇ ਖੇੜੇ। ਘਰ ਪੁੱਤ ਜੰਮਿਆ, ਚੰਦ ਚੜ੍ਹਿਆ ਬਾਪ ਦੇ ਖੇੜੇ।
ਨਾਲੋਂ ਪਰੇ ਬਾਲਟੀ ਸੱਸ ਧਾਰ ਸੱਸ ਤੋਂ ਕੱਢੀ ਨਾ ਜਾਵੇ। ਪੁੱਤ ਪਰੇ ਬਾਲਟੀ ਧਾਰ ਸੱਸ ਤੋਂ ਜਾਵੇ।
ਟੁੱਟ ਕੇ ਨਾ ਬਹਿ ਜਾਈਂ ਵੀਰ, ਨਾ ਤਾਂ ਭੈਣਾਂ ਵਰਗਾ ਸਾਕ ਨਾ ਕੋਈ।
ਟੁੱਟ ਕੇ ਨਾ ਬਹਿ ਜਾਈਂ ਵੀਰ, ਨਾ
ਭੈਣਾਂ ਵਰਗਾ ਸਾਕ ਨਾ ਕੋਈ।
ਟੁੱਟ ਕੇ ਨਾ ਬਹਿ ਜਾਈਂ ਵੀਰ, ਨਾ
ਭੈਣਾਂ ਵਰਗਾ ਸਾਕ ਨਾ ਕੋਈ। ਏ ਉਸ ਗੱਡੀ ਆ ਜਾ ਵੀਰ ਨਾ
ਚੰਦਰ
ਜਾਵੇ।
ਉਸ ਗੱਡੀ ਆ ਜਾ ਵੀਰ ਨਾ,
ਜਿਹੜੀ ਭੈਣਾਂ ਦੇ ਦੇਸ ਨੂੰ ਜਾਵੇ।
ਉਸ ਗੱਡੀ ਆ ਜਾ ਵੀਰ ਨਾ,
ਜਿਹੜੀ ਭੈਣਾਂ ਦੇ ਦੇਸ ਨੂੰ ਜਾਵੇ। ਬਈ ਓ ਵੀਰ
ਵੀਰ ਨਾ, ਤੈਨੂੰ ਸੱਸ ਦੇ ਰੁਦਨ ਸੁਣਾਵਾਂ, ਕੁਰਸੀ ਤੇ
ਬੈਠ ਵੀਰ ਨਾ, ਤੈਨੂੰ ਚੰਦਰੀ ਦਾ
ਹਾਲ ਸੁਣਾਵਾਂ।
ਬਹਿ ਜਾਈਂ ਵੀਰ ਨਾ।
ਬਸ ਬੋਲ।
ਅੱਖੀਆਂ।
ਵੀਰ ਮੇਰਾ ਕੁੜੀਓ।
ਕਿਤੇ ਵੀਰ ਵਿਕਣੇ ਨਾ ਆਏ।
ਓ ਗੰਢੇ ਤੋਂ ਕਰੇਲੇ ਵਿਕਦੇ, ਕਿਤੇ ਵੀਰ ਵਿਕਣੇ ਨਾ ਆਏ। ਓ ਗੰਢੇ ਤੋਂ ਕਰੇਲੇ ਵਿਕਦੇ,
ਕਿਤੇ ਵੀਰ ਵਿਕਣੇ
ਨਾ ਆਏ।
ਓ ਕੋਠੇ ਕੋਠੇ ਆ ਜਾ ਵੀਰ ਨਾ, ਮੋਰੇ
ਬੈਠੀ ਆ ਕਪੱਤੀ ਸੱਸ ਮੇਰੀ। ਕੋਠੇ ਕੋਠੇ ਆ ਜਾ ਵੀਰ ਨਾ,
ਮੋਰੇ ਬੈਠੀ ਆ ਕਪੱਤੀ ਸੱਸ ਮੇਰੀ।
ਕੋਠੇ ਕੋਠੇ ਆ ਜਾ
ਵੀਰ।
ਓ ਭੈਣਾਂ ਨਾਲੋਂ ਵੀਰ ਵਿਛੜੇ, ਜਦੋਂ ਚੰਦਰੇ
ਘਰਾਂ ਦੀਆਂ ਆਈਆਂ।
ਓ ਭੈਣਾਂ ਨਾਲੋਂ
ਵੀਰ ਵਿਛੜੇ, ਜਦੋਂ ਚੰਦਰੇ ਘਰਾਂ ਦੀਆਂ ਆਈਆਂ।
ਓ ਕੋਠੇ
ਵੇ ਮੈਂ ਘੱਲਿਆ ਸੁਨੇਹਾ ਤੀਆਂ ਦੇਖਣੀਆਂ, ਵੇ ਮੈਂ ਘੱਲਿਆ ਸੁਨੇਹਾ ਤੀਆਂ ਦੇਖਣੀਆਂ, ਵੇ ਮੈਂ ਘੱਲਿਆ ਸੁਨੇਹਾ
ਤੀਆਂ ਦੇਖਣੀਆਂ,
ਵੇ ਮੈਂ ਘੱਲਿਆ ਸੁਨੇਹਾ
ਤੀਆਂ ਦੇਖਣੀਆਂ,
ਵੇ ਮੈਂ ਘੱਲਿਆ ਸੁਨੇਹਾ
ਤੀਆਂ ਦੇਖਣੀਆਂ।
ਤੇਰੀ ਮਾਰ ਚੁਬਾਰਾ ਤੇਰਾ,
ਸਿੱਟੀ ਮਾਰ ਚੁਬਾਰਾ ਤੇਰਾ ਖੁੱਲ੍ਹ ਗਈ।
ਬੋਲੋ ਤਾਂ ਸਹੀ, ਬੋਲ। ਅੱਜ ਕਿੱਦਾਂ ਖੁੱਲ੍ਹ ਗਈ, ਰੋਜ਼ ਆਵੇਂ ਤਾਂ ਅੱਜ ਕਿੱਦਾਂ ਖੁੱਲ੍ਹ ਗਈ, ਰੋਜ਼ ਆਵੇਂ ਤਾਂ ਅੱਜ ਕਿੱਦਾਂ ਖੁੱਲ੍ਹ ਗਈ, ਰੋਜ਼ ਆਵੇਂ ਤਾਂ ਅੱਜ ਕਿੱਦਾਂ ਖੁੱਲ੍ਹ ਗਈ। ਵੇ ਕਬੂਤਰ ਬਣ ਕੇ, ਵੇ ਕਬੂਤਰ ਬਣ ਕੇ, ਵੇ ਕਬੂਤਰ ਬਣ ਕੇ, ਵੇ ਕਬੂਤਰ ਬਣ ਕੇ, ਵੇ ਕਬੂਤਰ ਬਣ ਕੇ।
ਸਿੰਘਾ ਆਏ ਦਾ ਕਰ
ਸਿੰਘਾ ਜਾਣੇ ਵੇ ਤੂੰ ਸਾਡੀਆਂ ਗੱਲਾਂ ਕਰਦਾ ਜਾਂਦੇ।
ਅਮਰਤ ਦੀ, ਅਮਰਤ ਦੀ ਪੈਣੀ ਆ ਕਮੰਡਲੀ, ਅਮਰਤ ਦੀ।
ਤੈਨੂੰ ਦਾ ਪ੍ਰਸ਼ਾਦ ਨਾ ਮੈਂ ਕੱਕਦੀ ਦੀ।
ਗੂੰਜ ਸੁਣੇ ਦਰਵਾਜ਼ੇ।
ਮੈਂ
ਮੈਂ ਹਟ ਕੱਕਦੀ।
ਬੋਲੀ ਮਾਰ ਕੇ ਚੜ੍ਹੇ ਦੀ ਇੱਕ ਵਚਨੀ, ਬੋਲੀ ਮਾਰ ਕੇ ਚੜ੍ਹੇ ਦੀ ਇੱਕ ਵਚਨੀ, ਬੋਲੀ ਮਾਰ ਕੇ।
ਨੀ ਤੇਰੇ ਮਾਰਾ ਚੜ੍ਹਿਆ ਕੀ ਕਰਦੇ, ਤੇਰੇ ਮਾਰਾ ਚੜ੍ਹਿਆ ਕੀ ਕਰਦੇ।
ਤੈਂ ਨਾ ਦਾਤਣ ਕੀਤੀ।
ਦਾਤਣ ਨਾ ਕੀਤੀ ਨੀ, ਪਾਸਾ ਮਾਰ ਕੇ ਸਾਡੇ ਕੋਲ ਦੀ। ਮੇਰੀ ਸੀ ਘੁੱਟ ਪੀਤੀ, ਖਾ ਕੇ ਤੋੜ ਗਈ।
ਯਾਰਾਂ ਨਾਲ ਪ੍ਰੀਤੀ ਤੋੜ ਗਈ, ਯਾਰਾਂ ਨਾਲ ਪ੍ਰੀਤੀ ਤੋੜ ਗਈ, ਯਾਰਾਂ ਨਾਲ ਪ੍ਰੀਤੀ ਤੋੜ ਗਈ, ਯਾਰਾਂ ਨਾਲ ਪ੍ਰੀਤੀ ਤੋੜ ਗਈ। ਕਰਦੀ ਗਿੱਧਾ ਹਾਰੀ ਨਾ, ਹਾਰੀ ਨਾ ਮਲਵੈਣੇ, ਗਿੱਧਾ ਹਾਰੀ ਨਾ, ਹਾਰ ਗਈ ਮਲਵੈਣ, ਗਿੱਧਾ ਹਾਰ ਗਿਆ, ਹਾਰ ਗਈ। ਬੋਲਦੀ ਹਾਰੀ।
ਸ਼ੇਰਾਂ ਵਾਲੀ
ਜਦੋਂ ਮੱਥਾ ਸ਼ੇਰਾਂ ਵਾਲੀ ਨੂੰ ਮੈਂ ਟੇਕਿਆ, ਨੂਰੀ ਅੱਖੀਆਂ ਨਾਲ ਮੇਰੇ ਵੱਲ ਵੇਖਿਆ, ਮੇਰਾ ਹਰਿਆ ਜੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਜੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ।
ਔਖਾ ਹੋਵੇਂਗਾ ਵੀਰਾ, ਬਾਬਾ ਲਾਡਲੀ ਰੱਖੀਂ।
ਔਖਾ ਹੋਵੇਂਗਾ ਵੀਰਾ, ਬਾਬਾ ਲਾਡਲੀ ਰੱਖੀਂ। ਔਖਾ ਹੋਵੇਂਗਾ ਵੀਰਾ, ਬਾਬਾ ਲਾਡਲੀ ਰੱਖੀਂ। ਔਖਾ ਹੋਵੇਂਗਾ ਵੀਰਾ, ਬਾਬਾ ਲਾਡਲੀ ਰੱਖੀਂ। ਔਖਾ ਹੋਵੇਂਗਾ ਵੀਰਾ,
ਬਾਬਾ ਲਾਡਲੀ। ਸੂਤ ਦੀ ਅੱਟੀ, ਸੂਤ ਦੀ ਅੱਟੀ, ਮੈਂ ਸਮਝਾ ਲਊਂਗਾ ਭੈਣੇ, ਭਾਰੀ ਲੈ ਦਊਂਗਾ ਚੱਕੀ।
ਮੈਂ ਸਮਝਾ ਲਊਂਗਾ ਭੈਣੇ,
ਭਾਰੀ ਲੈ ਦਊਂਗਾ ਚੱਕੀ। ਭਾਰੀ ਲੈ ਦਊਂਗਾ ਚੱਕੀ।
ਟੁੱਟੇ ਨਾ ਬੈਠੀ ਜਾਈਏ, ਬਾਹਾਂ ਨਾਲ ਮਾਸ ਨਾ ਟੁੱਟੇ।
ਭੈਣਾਂ ਨਾਲੋਂ ਵੀਰ
ਦੇ ਸੁੱਕੀਆਂ ਵੇਲਾਂ ਨੂੰ ਪਾਣੀ। ਦੇਖੀਂ ਵੀਰਾ ਰੁੱਸ ਨਾ ਜਾਵੀਂ। ਤੇ ਦੇਖੀਂ ਵੀਰਾ ਰੁੱਸ।
ਕਿਤੇ ਵੀਰ ਵਿਕਣੇ ਨਾ ਆਏ,
ਓ ਗੰਢੇ ਤਾਂ ਕਰੇਲੇ ਵਿਕਦੇ, ਕਿਤੇ ਵੀਰ ਵਿਕਣੇ ਨਾ ਆਏ। ਓ ਗੰਢੇ ਤਾਂ ਕਰੇਲੇ ਵਿਕਦੇ,
ਕਿਤੇ ਵੀਰ ਵਿਕਣੇ
ਨਾ ਆਏ।
ਓ ਕੋਠੇ ਆ ਜਾ ਵੀਰ ਨਾ, ਮੋਹਰੇ
ਬੈਠੀ ਆ ਕਪੱਤੀ ਸੱਸ ਮੇਰੀ। ਕੋਠੇ ਕੋਠੇ ਆ ਜਾ ਵੀਰ ਨਾ,
ਮੋਹਰੇ ਬੈਠੀ ਆ ਕਪੱਤੀ ਸੱਸ ਮੇਰੀ।
ਕੋਠੇ ਕੋਠੇ ਆ ਜਾ ਵੀਰ ਨਾ।
ਓ ਭੈਣਾਂ ਨਾਲੋਂ ਵੀਰ ਵਿਛੜੇ ਜਦੋਂ ਚੰਦਰੇ
ਘਰਾਂ ਦੀਆਂ ਆਈਆਂ।
ਓ ਭੈਣਾਂ ਨਾਲੋਂ
ਵੀਰ ਵਿਛੜੇ ਜਦੋਂ ਚੰਦਰੇ ਘਰਾਂ ਦੀਆਂ ਆਈਆਂ।
ਮੇਰੀ ਮਈਆ ਦੀ ਕਿਤਾਬਾਂ ਵਿੱਚ ਨਾਂ ਬੋਲਦਾ, ਮੇਰੀ ਮਈਆ ਦੀ ਕਿਤਾਬਾਂ ਵਿੱਚ ਨਾਂ ਬੋਲਦਾ, ਮੇਰੀ ਦਾਦੀ ਦੀ ਕਿਤਾਬਾਂ ਵਿੱਚ ਨਾਂ।
ਪਤਾ ਨਹੀਂ ਕਿਹੜੇ ਵੇਲੇ ਆ ਜਾਣੀ, ਪਰੇ ਹੋ ਜਾ।
ਵੀਰ ਘਰ ਪੁੱਤ ਜੰਮਿਆ, ਚੰਦ ਚੜ੍ਹਿਆ ਬਾਪ ਦੇ ਖੇੜੇ। ਘਰ ਪੁੱਤ ਜੰਮਿਆ, ਚੰਦ ਚੜ੍ਹਿਆ ਬਾਪ ਦੇ ਖੇੜੇ।
ਨਾਲੋਂ ਪਰੇ ਬਾਲਟੀ ਸੱਸ ਤੋਂ ਧਾਰ ਸੱਸ ਤੋਂ ਕੱਢੀ ਨਾ ਜਾਵੇ।
ਪੁੱਤ ਪਰੇ ਬਾਲਟੀ ਧਾਰ ਸੱਸ ਤੋਂ ਜਾਵੇ। ਟੁੱਟ ਕੇ ਨਾ ਬਹਿ ਜਾਈਂ ਵੀਰ ਨਾ, ਤਾਂ ਭੈਣਾਂ ਵਰਗਾ ਸਾਕ ਨਾ ਕੋਈ।
ਟੁੱਟ ਕੇ ਨਾ ਬਹਿ ਜਾਈਂ ਵੀਰ ਨਾ,
ਭੈਣਾਂ ਵਰਗਾ ਸਾਕ ਨਾ ਕੋਈ।
ਟੁੱਟ ਕੇ ਨਾ ਬਹਿ ਜਾਈਂ ਵੀਰ ਨਾ,
ਭੈਣਾਂ ਵਰਗਾ ਸਾਕ ਨਾ ਕੋਈ। ਏ ਉਸ ਗੱਡੀ ਆ ਜਾ ਵੀਰ ਨਾ,
ਚੰਦਰੇ
ਸਾਨੂੰ ਜਾਵੇ।
ਉਸ ਗੱਡੀ ਆ ਜਾ ਵੀਰ ਨਾ,
ਜਿਹੜੀ ਭੈਣਾਂ ਦੇ ਦੇਸ ਨੂੰ ਜਾਵੇ।
ਉਸ ਗੱਡੀ ਆ ਜਾ ਵੀਰ ਨਾ,
ਜਿਹੜੀ ਭੈਣਾਂ ਦੇ ਦੇਸ ਨੂੰ ਜਾਵੇ। ਬਈ ਓ ਵੀਰ
ਨਾ, ਤੈਨੂੰ ਸੱਸ ਦੇ ਰੁਦਨ ਸੁਣਾਵਾਂ, ਕੁਰਸੀ ਤੇ
ਬੈਠ ਵੀਰ ਨਾ, ਤੈਨੂੰ ਚੰਦਰੀ ਦਾ ਹਾਲ
ਸੁਣਾਵਾਂ।
ਬਹਿ ਜਾਈਂ ਵੀਰ ਨਾ।
ਦੇ ਮੇਲ ਕਰਾਈਂ ਬਾਬਾ ਨਾਨਕਾ, ਵਿਛੜਿਆਂ ਦੇ ਮੇਲ ਕਰਾਈਂ ਬਾਬਾ ਨਾਨਕਾ, ਸੁੱਕੀਆਂ ਵੇਲਾਂ ਨੂੰ ਫਲ ਲਾਈਂ ਬਾਬਾ ਨਾਨਕਾ, ਸੁੱਕੀਆਂ ਵੇਲਾਂ ਨੂੰ ਫਲ ਲਾਈਂ ਬਾਬਾ ਨਾਨਕਾ।
ਗਲਾਸ ਕੱਚ ਦੇ, ਸ਼ੇਰਾਂ ਵਾਲੀ ਵੇ, ਦੇਖੋ ਅੱਜ
ਮਲੰਗ ਨੱਚਦੇ। ਸ਼ੇਰਾਂ ਵਾਲੀ ਦੇ ਦੇਖੋ ਅੱਜ ਮਲੰਗ ਨੱਚਦੇ, ਸ਼ੇਰਾਂ ਵਾਲੀ ਦੇ ਦੇਖੋ ਅੱਜ ਮਲੰਗ ਨੱਚਦੇ, ਸ਼ੇਰਾਂ ਵਾਲੀ ਦੇ ਦੇਖੋ ਅੱਜ ਮਲੰਗ ਨੱਚਦੇ।